ਫਿਰ ਸਤਿਗੁਰਾਂ ਦੇ ਵਚਨ ਨੇ, ਜੋ ਜਨ ਤੇਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਜੋ ਜਨ ਤੇਰੀ ਭਗਤ ਕਰੰਤੇ, ਕਾਜ ਸਵਾਰਤਾ।
ਜੋ ਜਨ ਤੇਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਜੋ ਜਨ ਤੇਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਜੋ ਜਨ ਤੇਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਜੋ ਜਨ
ਤੇਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਵਾਹ ਵਾਹ।
ਜੋ ਜਨ ਤੇਰੀ ਭਗਤ ਕਰੰਤੇ, ਕਾਜ ਸਵਾਰਤਾ।
ਜੋ ਜਨ ਤੇਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਜੋ ਜਨ
ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਉਹਨਾਂ ਦੇ ਕਾਰਜ ਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਸਤਿਗੁਰੂ ਪਾਤਸ਼ਾਹ ਆਪ ਸਵਾਰਦੇ ਆ। ਜਿਹੜੇ ਭਗਤੀ ਕਰਦੇ ਆ, ਜਿਹੜੇ ਬੰਦਗੀ ਕਰਦੇ ਆ, ਜਿਹੜੇ ਸੇਵਾ ਤੇ ਸਿਮਰਨ ਦੇ ਨਾਲ ਜੁੜਦੇ ਆ ਅੰਦਰੋਂ ਮਨ ਕਰਕੇ, ਤੇ ਸਾਧ ਸੰਗਤ, ਉਹਨਾਂ ਦੇ ਕਾਰਜ ਆਪ ਸਵਾਰਦਾ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਛੱਡ ਨਾ ਸਕੈ ਸੰਤ ਜਨ। ਕਹਿੰਦੇ ਸੰਤਾਂ ਦਾ ਸੰਗ ਨਹੀਂ ਛੱਡ ਸਕਿਆ। ਰਾਜ ਦਵਾਰ ਨਾ ਸੇਵ ਕਮਾਈ। ਕਹਿੰਦੇ ਰਾਜੇ ਦੇ ਦਰਬਾਰ ਵਿੱਚ ਜਾਣਾ ਹੀ ਭੁੱਲ ਗਏ, ਜਾਣਾ ਹੀ, ਕਿਉਂਕਿ ਦਿਨ ਚੜ੍ਹ ਗਿਆ, ਸੂਰਜ ਚੜ੍ਹ ਗਿਆ। ਕਈ ਵਾਰ ਚਿੰਤਾ ਹੁੰਦੀ ਹੈ ਕਿ ਅਸੀਂ ਸੰਗਤ ਦੇ ਵਿੱਚ ਬੈਠੇ ਆ ਕਿ ਫਲਾਣੇ ਕੰਮ ਜਾਣਾ ਤੇ ਫਲਾਣਾ ਕੰਮ ਸਾਡਾ ਵਿਗੜ ਨਾ ਜਾਵੇ। ਧਿਆਨ ਦੇਣਾ, ਜੇ ਅਸੀਂ ਮਨ ਕਰਕੇ ਅਸੀਂ ਸੰਗਤ ਦੇ ਵਿੱਚ ਬੈਠਾਂਗੇ ਤਾਂ ਉਹ ਕੰਮਕਾਰ ਗੁਰੂ ਸਾਹਿਬ ਜੀ ਆਪ ਉਹ ਕੰਮਕਾਰ ਦੇ ਵਿੱਚ ਸਹਾਈ ਹੁੰਦੇ ਆ। ਉਹ ਕੰਮਾਂ ਕਾਰਾਂ ਦੇ ਵਿੱਚ ਆਪ ਅੰਗ ਸੰਗ ਸਹਾਈ ਹੁੰਦੇ ਆ, ਕਿਉਂਕਿ